ਇੱਕ ਮੰਦਿਰ ਦੇ ਬਾਹਰ ਲਲਕਾਰੇ ਮਾਰੇ ਗਏ ਆ ਦਲਵੀਰ ਸਿੰਘ ਵੱਲੋਂ।
ਜੀ।
ਉਸਨੇ ਵੰਗਾਰਿਆ ਪੂਰੀ ਕੌਮ ਨੂੰ।
ਜੀ।
ਉਸਨੇ ਕਿਹਾ ਕਿ ਪੰਡਤਾਂ ਨੂੰ ਕੁੱਟਾਂਗਾ, ਇਹਨਾਂ ਦੇ ਜੁੱਤੀਆਂ ਦਾ ਹਾਰ ਪਾਵਾਂਗਾ।
ਜੀ।
ਤੇ ਉਸ ਚੀਜ਼ ਨੂੰ ਦੇਖਦੇ ਹੋਏ ਮੈਂ ਇੱਥੇ ਪਹੁੰਚਿਆ, ਕਿਉਂਕਿ ਵੰਗਾਰਨਾ, ਜਦ ਸਾਨੂੰ ਕੋਈ ਵੰਗਾਰਦਾ, ਅਸੀਂ ਉੱਥੇ ਪਹੁੰਚ ਜਾਂਦੇ ਹਾਂ।
ਕਿ ਹੁਣ ਮਾਫੀ ਮੂਫੀ ਵਾਲਾ ਸਿਸਟਮ ਭੁੱਲ ਜਾਓ, ਇਹ ਚੀਜ਼ਾਂ ਖਤਮ ਹੋ ਚੁੱਕੀਆਂ। ਜੋ ਵੀ ਹਿੰਦੂ ਧਰਮ ਦੇ ਖਿਲਾਫ, ਭਾਵੇਂ ਧਰਮ ਦੇ ਖਿਲਾਫ ਬੋਲੂਗਾ, ਭਾਵੇਂ ਹਿੰਦੂ ਕੌਮ ਦੇ ਖਿਲਾਫ ਬੋਲੂਗਾ, ਉਹਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਵੀ ਸਾਡੇ ਧਰਮ ਲਈ ਅਗਰ ਕੋਈ ਗਲਤ ਕਰੇ ਤੇ ਅਸੀਂ ਉਹਨੂੰ ਮਾਫ ਕਰ ਦਿੰਦੇ ਹਾਂ। ਇਸ ਚੀਜ਼ ਨੂੰ ਬਿਲਕੁਲ ਰੋਕਣਾ ਚਾਹੀਦਾ ਔਰ ਜਿੱਥੇ ਸਾਡੇ ਧਰਮ ਦੀ ਬੇਅਦਬੀ ਹੁੰਦੀ ਹੈ, ਉੱਥੇ ਸਜ਼ਾ ਹੀ ਇੱਕ ਸਜ਼ਾ ਹੀ ਮਿਲਣੀ ਚਾਹੀਦੀ ਹੈ। ਉਸ ਤੋਂ ਇਲਾਵਾ ਕੋਈ ਵੀ ਵਿਕਲਪ ਨਹੀਂ ਹੋਣਾ ਚਾਹੀਦਾ ਇਸ ਤੋਂ ਇਲਾਵਾ।
ਅੱਜ ਜਿਹੜੇ ਇੱਥੇ ਲੋਕ ਨਫ਼ਰਤ ਲੈ ਕੇ ਆਏ ਸੀਗੇ, ਅਸੀਂ ਉਹਨਾਂ ਦੀ ਅੰਦਰਲੀ ਨਫ਼ਰਤ ਮਾਰਨ ਦਾ ਪੂਰਾ ਯਤਨ ਕੀਤਾ ਹੈ, ਪਰ ਫਿਰ ਵੀ ਉਹ ਲੋਕਾਂ ਦੀ ਜੋ ਮਾਨਸਿਕਤਾ ਸੀਗੀ ਉਹ ਇੰਨੀ ਸੀਗੀ, ਉਹ ਇੱਥੇ ਆ ਕੇ ਫਿਰ ਸਾਨੂੰ ਵੰਗਾਰ ਰਹੇ ਸੀਗੇ ਵੀ ਤੁਹਾਡੀ ਔਕਾਤ ਕੀ ਹੈ, ਆਪਾਂ ਜਾਣਦੇ ਤੁਹਾਨੂੰ, ਤੁਸੀਂ ਕੀ ਕਰ ਲੋਗੇ।
ਜੀ।
ਜਦੋਂ ਉਹਨਾਂ 'ਤੇ ਐਫ ਆਈ ਆਰ ਦਰਜ ਹੋ ਗਈ ਹੈ, ਫਿਰ ਉਹ ਪੈਰੀ ਪੈਣ ਲੱਗੇ ਸਾਡੇ ਸਾਰਿਆਂ ਦੇ ਕਿ ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ।
ਜੀ। Prime uday ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਇਸ ਟਾਈਮ ਜਮਾਲਪੁਰ ਥਾਣੇ ਵਿੱਚ ਖੜੇ ਹਾਂ। ਬੀਤੇ ਇੱਕ ਦਿਨ ਤੁਹਾਨੂੰ ਖਬਰ ਨਸ਼ਰ ਕੀਤੀ ਸੀ, ਇੱਕ ਜਿਹੜਾ ਕੀ ਆ ਸ਼ਖਸ ਵੱਲੋਂ ਕੁਝ ਬੱਚਿਆਂ ਨੂੰ ਤੇ ਕੁਝ ਪਿੰਡ ਦੇ ਲੋਕਾਂ ਨੂੰ ਬਰਗਲਾ ਕੇ ਇੱਕ ਪੰਡਤ ਦੇ ਖਿਲਾਫ, ਜਿਹੜੇ ਮੰ- ਪੰਡਤ ਸਾਡੇ ਮ- ਪੂਜਨੀ ਹੁੰਦੇ ਆ, ਮੰਦਰ ਦੇ ਬ੍ਰਾਹਮਣ ਹੁੰਦੇ, ਉਹਨਾਂ ਦੇ ਖਿਲਾਫ ਇੱਕ ਅਪਸ਼ਬਦ ਬੋਲੇ ਗਏ ਸੀ। ਉਹਨਾਂ ਨੂੰ ਮਾਰਨ ਕੁੱਟਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਅਸੀਂ ਖਬਰ ਕੀਤੀ, ਖਬਰ ਦਾ ਅਸਰ ਹੁੰਦਾ। ਪਰ ਸਭ ਤੋਂ ਸ਼ਰਮਨਾਕ ਗੱਲ ਆ, ludhiana ਸ਼ਹਿਰ ਦੇ ਜਿਹੜੇ ਸਮਾਜ ਸੇਵੀ ਜਾਂ ਸ਼ਿਵ ਸੈਨਾ ਵਾਲੇ ਆਪਣੇ ਆਪ ਨੂੰ ਆਪਣੇ ਆਪ ਨੂੰ ਉੱਚਾ ਦਰਜਾ ਰੱਖਦੇ ਨੇ, ਜਦੋਂ ਕੋਈ ਮਾੜੀ ਜਿਹੀ ਗੱਲ ਹੁੰਦੀ ਤਾਂ ਧਰਮ ਖਤਰੇ 'ਚ ਆ ਜਾਂਦਾ ਤੇ ਪਰ ਕੋਈ ਵੀ ਉਹਨਾਂ ਪਿੱਛੇ ਨਹੀਂ ਆ। ਪਰ ਅੱਜ ਇਹ ਜਿਹੜੇ ਕੀ ਆ ਅਮਿਤ ਦੇਵ ਅਮਿਤ ਸ਼ਰਮਾ, ਜੋ ਕਿ ਮੋਹਾਲੀ ਤੋਂ ਸਪੈਸ਼ਲ, ਪਹਿਲਾਂ ਵੀ ਇਹਨਾਂ ਦਾ ਇੱਕ ਵੱਡਾ ਯੋਗਦਾਨ ਰਿਹਾ ਲੁਧਿਆਣੇ ਵਿੱਚ। ਇੱਕ ਬਹੁ ਚਰਚਿਤ ਮਾਮਲਾ ਰਿਹਾ ਜਿਹ 'ਚ ਪ੍ਰਵੀਨ ਬਾਂਸਲ ਵੱਲੋਂ ਇੱਕ ਪੁਰੋਹਿਤ ਨੂੰ ਕੁੱਟਿਆ ਗਿਆ ਸੀ। ਉਸ ਤੋਂ ਬਾਅਦ ਇਹਨਾਂ ਵੱਲੋਂ ਪਰਚਾ ਕਰਾ ਸ਼ਿਰਕਤ ਕਰਕੇ ਬੜੀ ਮੁਸ਼ਕਿਲ ਨਾਲ ਪਰਚਾ ਕਰਾਇਆ। ਅੱਜ ਫਿਰ ਇੱਕ ਵਾਰ ਇੱਥੇ ਪਹੁੰਚੇ ਨੇ, ਆਪਣੇ ਸੰਗੀ ਸਾਥੀਆਂ ਨਾਲ ਪਹੁੰਚੇ ਨੇ। ਉਹ ਪੰਡਿਤ ਜੀ ਵੀ ਕੋਲ ਆ, ਪਹਿਲਾਂ ਉਹਨਾਂ ਤੋਂ ਸ਼ੁਰੂ ਕਰਦੇ ਆ। पंडित जी, थाने में आए हो, जमालपुर थाने में, क्या बात हुई आज?
सर, आज जमालपुर थाने में S H O S H O साहब की तरफ से और श्री हमारे भाई अमित शर्मा जी मोहाली से आए हुए हैं, उनके थ्रू महाराज जी आए हैं, महाराज जी के सहयोग से एफ आई आर दर्ज किया गया है, जिसके चलते सब थोड़ा खुशी का माहौल है।
जी। जी।
और इन्होंने बहुत ज़्यादा धमकियां दी हैं, मंदिर तोड़न दी और मंदिर में ताला लगान दी। जो उत्थे पुजारी संदीप मिश्रा जी हैं, उन्होंने दो तीन बार मारन कुट्टन दी धमकी देते हुई है।
जी अब पंडित जी, एक बात बताना, अ, जो लोकल के यहाँ पर जो शिवसेना वालों को आपने फ़ोन किए थे, उनमें से कोई आया था? सच झूठ कुछ नहीं बोलना, मेरे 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 कहने पर नहीं।
नहीं सर, अभी कोई भी नहीं आया था। इतने अपने मोहाली से अमित भाई जी हमारे और महाराज जी आए हुए हैं और, और कोई अभी आया नहीं था जी।
ਸੋ ਬਿਲਕੁਲ ਦੇਵ ਅਮਿਤ ਸਾਡੇ ਨਾਲ, ਉਹਨਾਂ ਨਾਲ ਗੱਲ ਕਰਾਂਗੇ। ਨਾਲ ਅ, ਸਾਡੇ ਪੂਜਨੀय ਕੀ ਸਰ ਤੁਹਾਡਾ ਕੀ ਨਾਮ?
ਗੌਤਮ ਗਿਰੀ।
ਗੌਤਮ ਗਿਰੀ ਜੀ ਵੀ ਨਾਲ ਇੱਥੇ ਪਹੁੰਚੇ। ਦੇਵ, ਸ਼ੁਰੂ ਕਰਦੇ ਤੁਹਾਡੇ ਤੋਂ, ਪਹੁੰਚੋ, ਕੀ ਕਾਰਨ?
ਦੇਖੋ, ਸਮਾਜ ਦੇ ਲਈ ਤਾਂ ਸ਼ੁਰੂ ਤੋਂ ਆਵਾਜ਼ ਚੱਕਦੇ ਆ ਰਹੇ ਅਸੀਂ, ਪਰ ਬਹੁਤ ਦੁੱਖ ਦੀ ਗੱਲ ਹੈ ਕਿ ਮੈਂ ਮੋਹਾਲੀ ਬੈਠਾ ਔਰ ਬਾਰਾਂ ਦਿਨ ਨਿਕਲ ਚੁੱਕੇ ਹਾਂ, ਹਫ਼ਤੇ ਤੋਂ ਉੱਪਰ ਹੋ ਚੁੱਕਿਆ ਸੀਗਾ। ludhiana ਦੇ ਵਿੱਚ ਬੈਠੇ ਸੰਗਠਨਾਂ ਦੇ ਕੋਈ ਸੰਗਿਆਨ ਨਹੀਂ ਲਿੱਤਾ। ਇੱਕ ਮੰਦਿਰ ਦੇ ਬਾਹਰ ਲਲਕਾਰੇ ਮਾਰੇ ਗਏ ਆ ਦਲਵੀਰ ਸਿੰਘ ਵੱਲੋਂ।
ਜੀ।
ਉਸਨੇ ਵੰਗਾਰਿਆ ਪੂਰੀ ਕੌਮ ਨੂੰ।
ਜੀ।
ਉਸਨੇ ਕਿਹਾ ਕਿ ਪੰਡਤਾਂ ਨੂੰ ਕੁੱਟਾਂਗਾ, ਇਹਨਾਂ ਦੇ ਜੁੱਤੀਆਂ ਦਾ ਹਾਰ ਪਾਵਾਂਗਾ।
ਜੀ।
ਤੇ ਉਸ ਚੀਜ਼ ਨੂੰ ਦੇਖਦੇ ਹੋਏ ਮੈਂ ਇੱਥੇ ਪਹੁੰਚਿਆ, ਕਿਉਂਕਿ ਵੰਗਾਰਨਾ, ਜਦ ਸਾਨੂੰ ਕੋਈ ਵੰਗਾਰਦਾ, ਅਸੀਂ ਉੱਥੇ ਪਹੁੰਚ ਜਾਂਦੇ ਹਾਂ।
ਜੀ। ਸੋ ਅਮਿਤ, ਮੈਂ ਹਮੇਸ਼ਾ ਨਾ ਸਮਾਜ ਦੀ, ਸਾਰੇ ਸਮਾਜ ਦੀ ਗੱਲ ਕਰਦਾ, ਜੇ ਕੋਈ ਹਿੰਦੂ, ਮੁਸਲਿਮ, ਸਿੱਖ, ਈਸਾਈ, ਜੇ ਕਿਸੇ ਵੀ ਧਰਮ ਦੇ ਉੱਤੇ ਕੋਈ ਵੀ ਕਿਸੇ ਵੀ ਧਰਮ ਦਾ ਬੰਦਾ ਕਟਾਸ ਕਰਦਾ, ਮੈਂ ਉੱਤੇ ਜ਼ਰੂਰ ਕਹਿੰਦਾ ਉਹਨਾਂ ਨੂੰ, ਯਾਰ ਆਹ ਧਰਮਾਂ ਦੀ ਵੰਡ ਨਾ ਪਾਓ, ਚਾਹੇ ਉਹ ਸਾਡੇ ਮੇਰੇ ਹੀ ਸਮਾਜ ਦਾ ਬੰਦਾ ਹੋਵੇ ਨਾ, ਮੈਂ ਹਿੰਦੂ ਸਮਾਜ ਦਾ, ਮੈਂ ਝਾੜ ਕੇ ਰੱਖ ਦਿੰਦਾ। ਪਰ ਇੱਥੇ ਸਭ ਤੋਂ ਵੱਡੀ ਗੱਲ ਆ ਕਿ ਉਹ ਇੱਕ ਬੰਦੇ ਵੱਲੋਂ ਉੱਥੇ ਛੋਟੇ ਛੋਟੇ ਬੱਚੇ ਲੈ ਕੇ ਆਏ ਗਏ। ਉਹ ਅਸੀਂ ਚੁਰਾਸੀ ਵਰਗਾ ਸੰਤਾਪ ਨਹੀਂ ਭੁੱਲ ਪਾਏ, ਜਿਹ 'ਚ ਹਿੰਦੂਆਂ ਦੀ ਵੀ ਘਾਟਾ ਪਿਆ ਅਤੇ ਉੱਥੇ ਸਿੱਖਾਂ ਦਾ ਵੀ ਦਿੱਲੀ 'ਚ ਬਹੁਤ ਬਹੁਤ ਜ਼ਿਆਦਾ ਮਾੜਾ ਹਸ਼ਰ ਹੋਇਆ, ਪਰ ਉਹ ਚੁਰਾਸੀ ਵਰਗਾ ਘਾਟਾ ਅੱਜ ਤੱਕ ਨਹੀਂ ਭੁੱਲ ਸਕੇ। ਪਰ ਹੁਣ ਵੀ ਉਹ ਛੋਟੇ ਛੋਟੇ ਬੱਚਿਆਂ ਦੇ ਮਨਾਂ 'ਚ ਕੁਝ ਲੋਕ ਇੱਦਾਂ ਦੀਆਂ ਗੱਲਾਂ ਪਾ ਰਹੇ ਵੀ ਜਿਹੜਾ ਦੁਬਾਰਾ ਉੱਦਾਂ ਦਾ ਹੀ ਸਮਾਂ ਜਿਹੜਾ ਕਿ ਮੈਨੂੰ ਲੱਗਦਾ ਵੱਡੇ ਹੋਣ 'ਤੇ ਉਹ ਪੈਣ ਪੈਣ।
ਦਲਬੀਰ ਸਿੰਘ ਜੋ ਵੰਗਾਰ ਰਿਹਾ ਸੀਗਾ ਮੰਦਿਰ ਦੇ ਬਾਹਰ, ਬੱਚਿਆਂ ਨੂੰ ਗੁੰਮਰਾਹ ਕਰ ਰਿਹਾ ਸੀਗਾ, ਉਹ ਤੁਸੀਂ ਦੇਖਿਆ ਹੋਣਾ ਵੀ ਥਾਣੇ 'ਚ ਕਿਸ ਤਰੀਕੇ ਨਾਲ ਪੈਰ ਫੜ ਰਹੇ ਸੀ ਸਾਡੇ।
ਜੀ।
ਅਸੀਂ ਕੋਈ ਰੱਬ ਨਹੀਂ, ਕਿਸੇ ਨੂੰ ਮਾਫ ਨਹੀਂ ਕਰ ਸਕਦੇ। ਅਸੀਂ ਕਾਰਵਾਈ ਕਰਾਉਣਾ ਸੀ, ਕਾਰਵਾਈ ਕਰਾਤੀ।
ਜੀ।
ਪਰਚਾ ਦਰਜ ਕਰਾਉਣਾ ਸੀ, ਪਰਚਾ ਦਰਜ ਕਰਾਤਾ।
ਜੀ।
ਸ਼ਰਮ ਦੀ ਗੱਲ ਇਹ ਹੈ ਵੀ ਉਹ ਅੰਦਰ ਤੁਸੀਂ ਦੇਖ ਰਹੇ ਸੀ ਮੌਕੇ ਦੇ ਉੱਤੇ, ਉਹ ਕਹਿੰਦੇ ਸੀ ਅਸੀਂ ਚੁਰਾਸੀ ਨਹੀਂ ਭੁੱਲੇ, ਚੁਰਾਸੀ ਕਿਆ ਹਿੰਦੂ ਭੁੱਲੇ। ਇਹ ਦੋਨੋਂ ਤਰ੍ਹਾਂ ਦਾ ਸੰਤਾਪ ਹੈ ਜੋ ਅਸੀਂ ਦੋਨੋਂ ਭੋਗ ਰਹੇ ਹਾਂ।
ਜੀ।
ਪਰ ਫਿਰ ਵੀ ਅੱਜ ਦੇ ਸਮੇਂ ਦੇ ਵਿੱਚ ਮੰਦਰਾਂ ਦੇ ਬਾਹਰ ਜਾ ਕੇ ਛੋਟੇ ਛੋਟੇ ਬੱਚਿਆਂ ਨੂੰ ਗੁੰਮਰਾਹ ਕਰਕੇ ਇੱਦਾਂ ਦੀ ਭਾਸ਼ਾ ਦਾ ਉਪਯੋਗ ਕਰਨਾ, ਕਿ ਉਹ ਬੱਚਿਆਂ ਦੇ ਦਿਮਾਗ ਦੇ ਵਿੱਚ ਜ਼ਹਿਰ ਦਾ ਬੀਜ ਨਹੀਂ ਬੋਲਿਆ ਬੋਇਆ ਜਾਂਦਾ?
ਜੀ ਬਿਲਕੁਲ। ਸੋ ਬਿਲਕੁਲ ਨਾਲ ਨਾਲ ਬਾਬਾ ਜੀ, ਕੀ ਕਹਿਣਾ ਚਾਹੋਗੇ, ਇਹ ਘਟਨਾ ਕਿੱਦਾਂ ਦੀ ਹੈ ਜਿਹੜੀ ਸੋਸ਼ਲ ਮੀਡੀਆ 'ਤੇ ਚੱਲੀ ਆ? ਕਾਫੀ ਲੋਕਾਂ ਨੇ comment ਵੀ ਕੀਤੇ, ਮਾੜੀ ਮਾੜੇ ਸ਼ਬਦ ਵੀ ਬੋਲੇ, ਯਾਰ ਕਿਸੇ ਨੇ ਧਰਮ 'ਤੇ ਤਾਂ ਨਹੀਂ ਕਹਿਣਾ। ਤੁਸੀਂ ਇਸ ਪੂਰੀ ਘਟਨਾ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਹਰ ਕੋਈ ਅੱਜ ਕੱਲ੍ਹ ਕੀ ਸਿਸਟਮ ਚੱਲਿਆ, ਪਹਿਲਾਂ ਹਿੰਦੂ ਧਰਮ ਦੇ ਖਿਲਾਫ ਬੋਲ ਲਓ, ਬਾਅਦ 'ਚ ਮਾਫੀਆਂ ਮੰਗ ਲਓ। ਔਰ ਸਾਰੇ ਲੋਕਾਂ ਨੂੰ ਇਹ ਪਤਾ ਵਾ ਕਿ ਜਿਹੜੇ ਹਿੰਦੂ ਆ ਬੜੇ ਹੀ ਸੋਫਟ ਦਿਲ ਦੇ ਹੈਗੇ ਆ, ਉਹ ਉਹਨਾਂ ਨੇ ਮਾਫੀ ਦੇ ਹੀ ਦੇਣੀ ਹੈ। ਤੋ ਹਰ ਕੋਈ ਇਹਦਾ ਸਿਸਟਮ ਹੀ ਇਹੀ ਬਣ ਚੁੱਕਾ ਵਾ, ਪਹਿਲਾਂ ਧਰਮ ਦੇ ਖਿਲਾਫ ਬੋਲੋ, ਫਿਰ ਮਾਫੀ ਮੰਗ ਲਓ। ਔਰ ਅੱਜ ਅਸੀਂ ਇਸ ਮੰਚ ਤੋਂ ਕਹਿ ਦੇਣਾ ਚਾਹੁੰਦੇ ਹਾਂ ਕਿ ਹੁਣ ਮਾਫੀ ਮੂਫੀ ਵਾਲਾ ਸਿਸਟਮ ਭੁੱਲ ਜਾਓ, ਇਹ ਚੀਜ਼ਾਂ ਖਤਮ ਹੋ ਚੁੱਕੀਆਂ। ਜੋ ਵੀ ਹਿੰਦੂ ਧਰਮ ਦੇ ਖਿਲਾਫ, ਭਾਵੇਂ ਧਰਮ ਦੇ ਖਿਲਾਫ ਬੋਲੂਗਾ, ਭਾਵੇਂ ਹਿੰਦੂ ਕੌਮ ਦੇ ਖਿਲਾਫ ਬੋਲੂਗਾ, ਉਹਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਹੋਊਗੀ ਉਹ ਕੀਤੀ ਜਾਊ।
ਜੀ, ਅੱਜ ਕੀ ਕਾਰਵਾਈ ਹੋਈ ਹੈ ਤਾਂ ਕੀ ਆਸ਼ਵਾਸਨ ਮਿਲਿਆ?
ਅੱਜ ਪਰਚਾ ਦਰਜ ਹੋਇਆ ਜੀ।
ਜੀ, ਪਰਚਾ ਹੋ ਗਿਆ ਜੀ, ਬੰਦੇ ਅਰੈਸਟ ਪੈ ਗਈ?
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਜੀ ਬਿਲਕੁਲ। ਸੋ ਤੁਸੀਂ ਇੱਕ ਮੇਰੇ ਨਾਲ ਇੱਥੇ ਬੈਠੇ ਨੇ, ਭਾਈ ਕੀ ਨਾਮ ਤੁਹਾਡਾ?
ਕੁਨਾਲ ਢੰਨ ਨਾਮ ਹੈ ਜੀ ਮੇਰਾ।
ਕੁਨਾਲ ਢੰਡ, ਮੈਂ ਤੁਹਾਨੂੰ ਹਮੇਸ਼ਾ ਲੋਕਲ ਹੀ ਦੇਖਦਾ, ਕੀ ਕਹਿਣਾ ਚਾਹੋਗੇ? ਲੋਕਲ ਤੁਸੀਂ ਵੀ ਸੰਸਥਾਵਾਂ ਨਾਲ ਜੁੜੇ ਹੋਏ ਹੋ, ਕੀ ਲਾਹਨਤ ਪਾਉਂਗੇ ਕਿ ਪੈਣੀ ਚਾਹੀਦੀ ਹੈ ਲੋਕਲ ਸੰਸਥਾਵਾਂ ਨੂੰ?
ਲੋਕਲ ਸੰਸਥਾਵਾਂ ਨੂੰ ਬਿਲਕੁਲ ਲਾਹਨਤ ਪੈਣੀ ਚਾਹੀਦੀ ਹੈ। ਦੇਵ ਅਮਿਤ ਸ਼ਰਮਾ ਜੀ ਦਾ ਮੈਂ ਪਹਿਲਾਂ ਤਾਂ ਬਹੁਤ ਦਿਲੋਂ ਦਿਲੋਂ ਧੰਨਵਾਦ ਕਰਦਾ ਹਾਂ। ਪਿਛਲੇ ਵੀ ਕੇਸ 'ਚ ਲੁਧਿਆਣੇ ਉੱਠ ਕੇ ਆਏ ਨੇ, ਇਸ ਵਾਰ ਵੀ ਇਹਨਾਂ ਨੇ ਉੱਠ ਕੇ ਆ ਕੇ ਕਾਰਵਾਈ ਕੀਤੀ ਹੈ। ਜਿਹੜੀਆਂ ਲੁਧਿਆਣੇ ਸੰਸਥਾਵਾਂ ਚਲਾ ਰਹੇ, ਰੋਜ਼ ਫੇਸਬੁੱਕਾਂ 'ਤੇ ਪਾ ਰਹੇ ਨੇ, ਉਹ ਬਿਲਕੁਲ ਵੀ ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ, ਕੋਈ ਸੰਗਠਨ ਇਹਨਾਂ ਕੋਲ ਨਹੀਂ ਪਹੁੰਚਿਆ। ਮੇਰੀ ਅੱਜ ਪੰਡਤ ਜੀ ਨਾਲ ਗੱਲ ਹੋਈ ਤਾਂ ਮੈਨੂੰ ਪਤਾ ਲੱਗਿਆ ਕਿ ਕੋਈ ਵੀ ਸੰਗਠਨ ਉਰੇ ਨਹੀਂ ਪਹੁੰਚਿਆ ਔਰ ਦੇਵ ਅਮਿਤ ਸ਼ਰਮਾ ਜੀ ਪਹੁੰਚੇ ਤੇ ਜਿੱਦਾਂ ਹੀ ਸਾਨੂੰ ਪਤਾ ਲੱਗਿਆ, ਅਸੀਂ ਉਹਨਾਂ ਦਾ ਸਾਥ ਦੇਣ ਲਈ ਉਰੇ ਪਹੁੰਚੇ ਕਿ ਇੱਕ ਵੀਰ ਸਾਡਾ ਹਿੰਦੂ ਸਮਾਜ ਲਈ ਇੰਨਾ ਕੁਛ ਕਰ ਰਿਹਾ। ਬਾਕੀ ਧਰਮ ਦੇ ਬੰਦਿਆਂ ਨੂੰ ਇਹਨਾਂ ਤੋਂ ਸਿੱਖਿਆ ਲੈ ਕੇ ਇਹੋ ਜਿਹੇ ਕੰਮ ਕਰਨੇ ਚਾਹੀਦੇ, ਨਾ ਕਿ ਕੋਈ ਦੁਕਾਨਦਾਰੀ ਚਲਾਉਣੀ ਚਾਹੀਦੀ ਹੈ।
ਸੋ ਬਿਲਕੁਲ ਬਿਲਕੁਲ। ਸੋ ਪ- ਪੰਡਿਤ ਜੀ ਵੀ ਇੱਥੇ ਖੜੇ ਨੇ। ਸੋ ਪੰਡਿਤ ਜੀ, ਉਰੇ ਆਓ, ਤੁਹਾਡੇ ਵੀ ਇੱਕ ਜ਼ਰੂਰੀ ਇੰਟਰਵਿਊ ਲੈਣੀ ਹੈ। ਸੋ ਪੰਡਿਤ ਜੀ, ਇਹ ਤੁਹਾਡੇ ਨਾਲ ਬਰਬਰਤਾ ਹੋਈ ਸੀ, ਹਿੰਦੂ ਸਮਾਜ ਦੇ ਬੰਦੇ ਨੇ ਕੀਤੀ ਸੀ, ਤੁਹਾਨੂੰ ਲੱਗਦਾ ਤਾਂ ਨਹੀਂ ਅਸੀਂ ਕੋਈ ਗਲਤ ਕਰਦੇ ਹਾਂ?
ਹਾਂਜੀ, ਬਿਲਕੁਲ ਬਿਲਕੁਲ।
ਅਸੀਂ ਆਪਣੇ ਅਸੀਂ ਅੱਜ ਇੱਕ ਭਾਈ ਹੈ, ਸਾਨੂੰ ਕਹਿਣਗੇ ਸਿੱਖਾਂ ਤੇ ਪਰਚਾ ਕਰਦਾ ਕਿਸੇ, ਪਰ ਮੈਂ ਹਿੰਦੂਆਂ ਦੇ, ਮੈਂ ਜਿਹੜੇ ਹਿੰਦੂ ਲੀਡਰ ਆ ਜਿਹੜੇ ਗਲਤ ਕਰਦੇ ਆ, ਮੈਂ ਉਹਨਾਂ ਖਿਲਾਫ ਵੀ ਕੰਮ ਕੀਤਾ, ਮੈਨੂੰ ਕੋਈ ਮੇਰੇ ਤੇ ਵੀ ਪਰਚੇ ਹੋਏ ਆ, ਮੈਨੂੰ ਉਸਦਾ ਕੋਈ ਮਲਾਲ ਨਹੀਂ।
ਨਹੀਂ ਜੀ, ਨਹੀਂ ਜੀ।
ਪਰ ਸਹੀ ਹੈ ਜੋ ਅੱਜ ਹੋਏ ਅੱਜ ਹੋਇਆ, ਇਹਦੇ ਬਾਰੇ ਕੀ ਕਹਿਣਾ? ਤੇ ਜੋ ਪਹਿਲਾਂ ਤੁਹਾਡੇ ਨਾਲ ਹੋਇਆ ਸੀ, ਜੋ ਪਰਚਾ ਹੋਇਆ ਸੀ ਹਿੰਦੂ ਸਮਾਜ ਦੇ ਬੰਦੇ ਤੇ ਹੋਇਆ ਸੀ, ਕੀ ਕਹਿਣਾ? ਤੁਹਾਡੀ ਪੂਰੀ ਸੋਚ ਕੀ ਕਹਿੰਦੀ ਹੈ?
ਮੇਰੀ ਸੋਚ ਇਹ ਹੈ ਕਿ ਜੀ ਹਿੰਦੂ ਸਮਾਜ ਦੇ ਉੱਤੇ ਕਦੀ ਅਟੈਕ ਹੁੰਦਾ ਜਾਂ ਪੰਡਿਤ ਉੱਤੇ ਅਟੈਕ ਹੁੰਦਾ ਤਾਂ ਲੋਕਲ ਜਿਹੜੇ ਬੰਦੇ ਬੈਠੇ ਆਪਣੇ, ਉਹਨਾਂ ਨੂੰ ਸਾਥ ਦੇਣਾ ਚਾਹੀਦਾ, ਲੇਕਿਨ ਉਹ ਸਾਥ ਨਹੀਂ ਦਿੰਦੇ।
ਜੀ।
ਇੱਕ ਅਮਿਤ ਭਾਈ ਸਾਡੇ ਮੋਹਾਲੀ ਚੱਲ ਕੇ ਇੱਥੇ ਆਉਂਦੇ ਆ, ਉਹ ਪੂਰਾ ਕੰਮ ਕਰਕੇ ਜਾਂਦੇ ਨੇ, ਐਫ ਆਈ ਦਰਜ ਕਰਾ ਕੇ ਜਾਂਦੇ। ਇਹ ਬਹੁਤ ਸ਼ਰਮਨਾਕ ਗੱਲ ਹੈਗੀ ਹਿੰਦੂ ਆਪਣੇ ਲੋਕਲ ਬੰਦਿਆਂ ਵਾਸਤੇ।
ਬਿਲਕੁਲ।
ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਪਰ ਇੱਥੇ ਪੰਡਿਤ ਜੀ ਕੁਛ ਹੋ ਜਾਵੇ ਧਰਮ ਖਤਰੇ 'ਚ ਵੀ ਆ ਜਾਂਦਾ।
ਉਹ ਧਰਮ ਖਤਰਾ ਇੱਕ ਬਹਾਨਾ ਹੈ ਜੀ, ਕੁਛ ਨਹੀਂ ਹੈਗਾ ਜੀ।
ਜੀ
ਉਹ ਉਹ ਇਹਨਾਂ ਦਾ ਧਰਮ ਖਤਰੇ ਜਾਂਦਾ, ਇਸ ਟਾਈਮ ਧਰਮ ਖਤਰੇ ਹੀ ਨਹੀਂ ਸੀ।
ਜੀ
ਕਿਸੇ ਬ੍ਰਾਹਮਣ ਉੱਤੇ ਤੁਸੀਂ ਅਟੈਕ ਕਰਦੇ ਹੋ, ਉਹ ਧਰਮ ਖਤਰੇ 'ਚ ਹੀ ਜਾਂਦਾ।
ਬਿਲਕੁਲ।
ਇਸ ਟਾਈਮ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ, ਲੇਕਿਨ ਨਹੀਂ ਹੁੰਦੇ ਇਕੱਠੇ ਇਸ ਟਾਈਮ।
ਜੀ, ਜੀ। ਸੋ ਬਿਲਕੁਲ ਪੰਡਿਤ ਜੀ, ਇੱਕ ਵਾਰ ਪੰਡਿਤ ਜੀ ਕੀ ਕਹਿਣਾ ਚਾਹੋਗੇ ਅਮਿਤ ਲਈ, ਕੀ ਕਹਿਣਾ ਸਹੀ ਤੁਹਾਡੀ ਸੋਚ ਤੇ ਲੋਕਲ ਐਡਮਿਨਿਸਟ੍ਰੇਸ਼ਨ ਲਈ?
अमित भाई जी को बहुत बहुत धन्यवाद, जो कि उतनी दूर से आकर के हमारे हिंदू समाज के लिए खड़े हुए, एकत्रित हुए और हिंदू से हिंदू अपना समाज को बहुत ही ताकतवर बनाएंगे, ये हमारा वो है, सोच है।
आपने पहले बोला था कि प्रशासन साथ नहीं देता, आज प्रशासन का क्या रवैया रहा आपके साथ?
बहुत अच्छा रहा जी, आज का कार्रवाई बहुत अच्छा हुआ है।
जी ਸੋ ਅਮਿਤ, ਐਫ ਆਈ ਆਰ ਮਿਲ ਗਈ ਤੁਹਾਨੂੰ ਕਿ ਕਿਹੜੀ ਕਿਹੜੀ ਧਾਰਾ ਲੱਗੀਆਂ ਨੇ ਤੇ ਕਿੰਨੇ ਬੰਦੇ ਅਰੈਸਟ ਪਾਈ, ਕੁਝ ਪਤਾ?
जी जी।
ਦੋ ਸੌ ਪਚਾਨਵੇਂ ਇਹ ਧਾਰਾ ਇਨਕਲੂਡ ਕੀਤੀ ਗਈ ਹੈ ਔਰ ਜਿਹਦੇ ਵਿੱਚ ਜਿਹੜਾ ਉਹ ਦਲਵੀਰ ਸਿੰਘ ਸੀਗਾ ਮੌਕੇ 'ਤੇ, ਉਹ ਉਹਨੂੰ ਗ੍ਰਿਫਤਾਰ ਕੀਤਾ ਗਿਆ।
ਜੀ। ਜੀ,
ਹੁਣ ਉਹ ਸਲਾਖਾਂ ਪਿੱਛੇ ਹੈ। ਮੈਂ ਤੁਹਾਡੇ ਤੁਹਾਡੇ ਕੈਮਰੇ ਰਾਹੀਂ, ਤੁਹਾਡੇ ਚੈਨਲ ਰਾਹੀਂ ਹਮੇਸ਼ਾ ਆਪਣੀ ਆਵਾਜ਼ ਬੁਲੰਦ ਕਰਦਾ ਆਇਆ ਔਰ ਮੈਂ ਇਹ ਤੁਹਾਡੇ ਮ- ਰਾਹੀਂ ਕਹਿਣਾ ਚਾਹੁੰਦਾ, ਜਿੱਦਾਂ ਲੋਕੀ ਲੋਕਲ ਦੱਸਦੇ ਆ ਵੀ ਲੋਕਲ ਸੰਗਠਨ ਨਹੀਂ ਆਉਂਦੇ, ਤੇ ਇਹ ਸੰਗਠਨਾਂ ਦੀ ਰਾਜਨੀਤੀ ਬੰਦ ਕਰਕੇ ਹਿੰਦੂਆਂ ਨੂੰ ਹਿੰਦੂ ਨਾਲ ਖੜਨਾ ਪਏਗਾ।
ਜੀ ਜੀ, ਜੀ ਬਿਲਕੁਲ।
ਸੜਕ 'ਤੇ ਅਗਰ ਕਿਸੇ ਪਸ਼ੂ ਨੂੰ ਵੀ ਐਕਸੀਡੈਂਟਲ ਸੱਟ ਲੱਗ ਜਾਂਦੀ, ਉਹਦੇ ਨਾਲ ਪਸ਼ੂ ਖੜ ਜਾਂਦੇ ਆਗੇ, ਅਸੀਂ ਤਾਂ ਇਨਸਾਨ ਹੈ।
ਜੀ, ਬਿਲਕੁਲ
ਔਰ ਸਭ ਤੋਂ ਵੱਡੀ ਗੱਲ ਇਹ ਵੀ ਸੰਗਠਨਾਂ ਦੀ ਗੱਲ ਕਿਉਂ ਕਰਦੇ ਆ? ਜਿਸ ਵੀ ਕਿਸੇ ਸੰਗਠਨ ਦੇ ਬੰਦੇ ਨੂੰ ਜਾਂ ਸਮਾਜ ਦੇ ਵਿੱਚ ਕਿਸੇ ਵੀ ਹਿੰਦੂ ਦੇ ਉੱਤੇ ਕਾਨ ਹੋਏਗਾ, ਉਹਦੇ ਉਹਤੇ ਉਹਦਾ ਨੁਕਸਾਨ ਹੋਏਗਾ, ਉਹ ਮੇਰੇ ਲਈ ਮੇਰੇ ਹਿੰਦੂ ਦਾ ਨੁਕਸਾਨ ਹੋਏਗਾ। ਤੇ ਇਸ ਕਰਕੇ ਮੈਂ ਜਿੱਥੇ ਜਿੱਥੇ ਇਹ ਗੱਲ ਹੋਏਗੀ, ਜਿੱਥੇ ਲੋੜ ਪਏਗੀ ਹਿੰਦੂ ਨੂੰ, ਉੱਥੇ ਖੜਾ ਹੋਵਾਂਗਾ।
ਬਿਲਕੁਲ। ਸੋ ਬਿਲਕੁਲ ਖਾਲੀ ਟਿੱਕੇ ਲਾਉਣ ਨਾਲ ਜਾਂ ਫਿਰ ਆਪਣੇ ਨਾਮ ਦੇ ਨਾਲ ਰਾਸ਼ਟਰੀ ਅਧਿਅਕਸ਼ ਜਾਂ ਫਲਾਨਾ ਅਧਿਅਕਸ਼ ਜਾਂ ਫਲਾਨਾ ਬੰਦਾ ਲਿਖਣ ਨਾਲ ਕੋਈ ਵੱਡੀ ਗੱਲ ਨਹੀਂ ਹੁੰਦੀ। ਸਮਾਜ ਇੱਕ ਹੋਣਾ ਚਾਹੀਦਾ। ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਹਾਂ ਸਾਰੇ ਭਾਈ ਭਾਈ। ਇਹ ਇਕੱਲਾ ਨਾਰਾ ਨਹੀਂ ਰਹਿਣਾ ਚਾਹੀਦਾ। ਜੇ ਸਾਡੇ ਸਮਾਜ ਦਾ ਕੋਈ ਬੰਦਾ ਕਿਸੇ ਦੂਜੇ ਸਮਾਜ ਦੇ ਲਈ ਗਲਤ ਗੱਲ ਕਰਦਾ ਤੇ ਸਾਨੂੰ ਆ ਕੇ ਪਹਿਲ ਕਰਨੀ ਚਾਹੀਦੀ ਹੈ ਉਸ ਨੂੰ ਰੋਕਣ ਲਈ, ਬਈ ਤੂੰ ਦੂਜੇ ਸਮਾਜ ਦੇ ਪ੍ਰਤੀ ਕਟਾਸ ਭਰ ਰਿਹਾ, ਇਹਦੀ ਕਟਾਸ ਕਿੱਥੇ ਤੱਕ ਜਾਣੀ ਹੈ। ਇਹ ਬੜੀ ਵੱਡੀ ਗੱਲ ਹੁੰਦੀ ਆ। ਜੇ ਸ਼ਾਇਦ ਅੱਜ ਪਿੰਡ ਵਾਲਿਆਂ ਨੇ ਇੱਕ ਦਲਵੀਰ ਸਿੰਘ ਤੇ ਕਾਰਵਾਈ ਖੁਦ ਕਰ ਕੀਤੀ ਹੁੰਦੀ ਜਾਂ ਉਹਨੂੰ ਲਾਹਨਤਾਂ ਪਾਈਆਂ ਹੁੰਦੀਆਂ ਤੇ ਅੱਜ ਦਲਵੀਰ ਸਿੰਘ ਪੈਰ ਨਾ ਫੜਦਾ ਤੇ ਆਪਣੀ ਪਝੱਤਰ ਸਾਲ ਉਮਰ ਦਾ ਹਵਾਲਾ ਨਾ ਦਿੰਦਾ। ਪਰ ਅੱਜ ਵੀ ਆ ਕੇ ਉਹਨੇ ਸਾਨੂੰ ਪਹਿਲਾਂ ਵੰਗਾਰਿਆ ਵੀ ਤੁਹਾਡੀ ਕੀ ਔਕਾਤ ਆ, ਫਿਰ ਜਦੋਂ ਫਿਰ ਪਤਾ ਲੱਗਿਆ ਪਰਚਾ ਹੋ ਜਾਣਾ, ਫਿਰ ਮਾਫੀਆਂ ਮੰਗ ਰਿਹਾ ਸੀ। ਆਫ the record ਆ, ਪਰ ਅਸੀਂ ਤੁਹਾਨੂੰ ਉਹ ਚੀਜ਼ਾਂ ਜੇ ਹੋਣ ਦੀਆਂ ਵੀ ਨਹੀਂ ਵੀ ਦਿਖਾ ਸਕਾਂਗੇ, ਕਿਉਂਕਿ ਅਸੀਂ ਕਿਸੇ ਦੀ ਇੱਜ਼ਤ ਨਹੀਂ ਉਛਾਲਣਾ ਚਾਹੁੰਦੇ। ਜੇ ਕੋਈ ਗਲਤ ਕਰਦਾ ਹੈ ਤੇ ਉਹਨੂੰ ਕਾਨੂੰਨ ਨੇ ਸਜ਼ਾ ਦੇਣੀ ਹੀ ਦੇਣੀ ਆ। ਤੇ ਜਿਹੜੇ ਹੋਰ ਵੀ ਇੱਦਾਂ ਦੇ ਲੋਕ ਨੇ ਜਿਹੜੇ ਸਮਾਜ 'ਚ ਪਾੜ ਪਾਉਂਦੇ ਆ, ਅਸੀਂ ਕਾਨੂੰਨ ਤੋਂ ਵਿਸ਼ਵਾਸ ਰੱਖਦੇ ਹਾਂ ਵੀ ਜਲਦੀ ਸਲਾਖਾਂ ਪਿੱਛੇ ਹੋਣਗੇ। ਐਸ ਐਚ ਓ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਜੇ ਐਫ ਆਈ ਆਰ ਲਾਂਚ ਹੋਈ ਹੈ, ਉਹਦੀ ਕਾਪੀਆਂ ਥੋੜ੍ਹੀ ਦੇਰ ਰੁਕ ਕੇ ਮਿਲਣਗੀਆਂ। ਪਰ ਦੱਸ ਦਈਏ ਕਿ ਆਫ the record ਉਹਨਾਂ ਨੇ ਕਿਹਾ ਵੀ ਹਜੇ ਮੈਂ ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕਰ ਸਕਦਾ, ਮੇਰੇ ਸੀਨੀਅਰ ਅਫਸਰ ਕਰਨਗੇ, ਕਿਉਂਕਿ ਮੇਰੇ ਕੋਲ ਇਜਾਜ਼ਤ ਨਹੀਂ ਹੈ। ਸੋ ਬਿਲਕੁਲ ਚੰਗੀ ਗੱਲ ਆ, ਪਰ ਜਿੱਦਾਂ ਦਾ ਰਵੱਈਆ ਐਸ ਐਚ ਓ ਸਾਹਿਬ ਦਾ ਰਿਹਾ, ਸ਼ਾਇਦ ਉਹ ਕਹਿਣ 'ਚ ਗੁਰੇਜ਼ ਨਹੀਂ ਕਰਾਂਗੇ ਵੀ ਪਹਿਲੇ ਐਸ ਐਚ ਓ ਹੋਣਗੇ ਜਿਨ੍ਹਾਂ ਨੇ ਪਹਿਲ ਦੇ ਆਧਾਰ ਦੇ ਉੱਤੇ ਫਟਾਫਟ ਇਹ ਡਿਸੀਜਨ ਲਿੱਤਾ। ਤੁਸੀਂ ਕੀ ਕਹਿਣਾ ਚਾਹੋਗੇ ਐਸ ਐਚ ਓ ਸਾਹਿਬ ਦੇ ਜਿੱਦਾਂ ਦੇਖਣ ਨੂੰ ਮਿਲਿਆ ਰਵੱਈਆ ਦਾ?
ਦੇਖੋ, ਸੰਘਰਸ਼ ਦੀ ਨੀਤੀ ਹਿੰਦੂਆਂ ਨੂੰ ਅਪਣਾਉਣੀ ਪੈਂਦੀ ਹੈ, ਬਾਰਡਰ ਸਟੇਟ ਹੈ ਪੰਜਾਬ ਹੈ, ਤੇ ਸੰਘਰਸ਼ ਨਹੀਂ ਕਰਨਾ ਪਿਆ ਇੰਨਾ। ਉਹਨਾਂ ਨੇ ਸਾਡੀ ਗੱਲ ਨੂੰ ਸੀਰੀਅਸਲੀ ਲਿੱਤਾ। ਹਿੰਦੂਆਂ ਦੀ ਜਿਹੜੀ ਧਾਰਮਿਕ ਭਾਵਨਾ ਨੂੰ ਆਹਤ ਪਹੁੰਚੀ ਹੈ, ਉਸ ਨੂੰ ਉਹਨਾਂ ਨੇ ਮਨ ਤੇ ਲੈਂਦੇ ਹੋਏ ਔਰ ਸਮਝਦੇ ਹੋਏ ਇੱਕ ਵਰਦੀ ਦਾ ਫਰਜ਼ ਅਦਾ ਕੀਤਾ ਔਰ ਇੱਕ ਧਰਮ ਦਾ ਵੀ ਫਰਜ਼ ਅਦਾ ਕੀਤਾ ਸਾਡੇ ਪ੍ਰਤੀ, ਤੇ ਉਹਨਾਂ ਨੇ ਇਸ ਚੀਜ਼ ਨੂੰ ਸੰਗਿਆਨ ਦੇ ਵਿੱਚ ਲਿੱਤਾ ਔਰ ਐਫ I R ਦਰਜ ਕੀਤੀ। ਅਸੀਂ ਧੰਨਵਾਦੀ ਉਹਨਾਂ ਦਾ।
ਸੋ ਬਿਲਕੁਲ ਅਮਿਤ, ਇੱਕ ਨਾਰਾ ਲਾਉਂਦੇ ਜ਼ਿਆਦਾਤਰ ਜਿਹੜੇ ਆਪਣੇ ਆਪ ਨੂੰ ਵੱਡੇ ਬਣੇ ਫਿਰਦੇ ਉੱਧਰ, ਕਹਿੰਦੇ ਜੋ ਹਿੰਦੂ ਹਿੱਤ ਕੀ ਬਾਤ ਕਰੇਗਾ ਵਹੀ ਦੇਸ਼ ਪੇ ਰਾਜ ਕਰੇਗਾ। ਪਰ ਮੇਰਾ ਨਾਰਾ, ਮੈਂ ਕਹਿੰਦਾ ਇਹ ਨਾਰਾ ਹੋਣਾ ਚਾਹੀਦਾ, ਜੋ ਸਭ ਸਮਾਜ ਕੀ ਬਾਤ ਕਰੇਗਾ ਵਹੀ ਦੇਸ਼ ਪੇ ਰਾਜ ਕਰੇਗਾ।
ਬਿਲਕੁਲ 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 ਸਹੀ ਗੱਲ ਹੈ। ਹੁਣ ਤੁਸੀਂ ਇਹ ਦੇਖੋ ਵੀ ਸਾਡੇ ਵਿੱਚ ਸਮਾਜ ਦੇ ਵਿੱਚ ਇਹ ਥੋੜ੍ਹੀ ਨਾ ਕਿ ਪੰਡਤ ਹੀ ਖੜ੍ਹੇ ਆ, ਸਾਡੇ ਰਾਜਪੂਤ ਭਾਈਚਾਰੇ ਤੋਂ ਖੜ੍ਹੇ ਆ, ਨਮੇਸ਼ ਰਾਜਪੂਤ ਖੜ੍ਹੇ ਆ, ਨਵਦੀਪ ਰਾਜਪੂਤ ਖੜ੍ਹੇ ਆ, ਹੋਰ ਸਮਾਜ ਦੇ ਲੋਕ ਖੜ੍ਹੇ ਆ, ਹੈ ਨਾ। ਅਤੇ ਜੇਕਰ ਅਸੀਂ ਸਮਾਜ ਲਈ ਆਵਾਜ਼ ਚੱਕਦੇ ਹਾਂ, ਉਹਨਾਂ ਦੇ ਦੁੱਖ ਦਰਦ 'ਚ ਖੜ੍ਹੇ ਹੁੰਦੇ ਤਾਂ ਹੀ ਖੜ੍ਹੇ ਸਾਰੇ।
ਬਿਲਕੁਲ, ਸੰਤ ਸਮਾਜ ਇੱਕ ਵਾਰ ਫਿਰ ਤੁਹਾਡੇ ਤੋਂ ਆਉਂਦੇ ਹਾਂ, ਛੋਟਾ ਜਿਹਾ ਕੀ ਸੰਦੇਸ਼ ਦੇਣਾ ਚਾਹੋਗੇ ਇਸ ਘਟਨਾ ਤੇ ਪੂਰੀ ਥੋੜਾ ਕੈਮਰੇ ਵੱਲ?
ਦੇਖੋ, ਤੁਹਾ ਤੁਹਾ ਤੁਹਾਡੀ ਗੱਲ ਹੈ, ਤੁਸੀਂ ਕਿਹਾ ਜੀ ਹਿੰਦੂ ਮੁਸਲਿਮ ਸਿੱਖ ਈਸਾਈ ਹਮ ਸਭ ਭਾਈ ਭਾਈ। ਅੱਜ ਸਵੇਰੇ ਹੀ ਮੈਂ ਇੱਕ ਡੇਰਾ ਬੱਸੀ 'ਚ ਮੈਂ ਮੈਂ ਇੱਕ ਪ੍ਰੋਗਰਾਮ 'ਚ ਸ਼ਿਰਕਤ ਕਰਕੇ ਆਇਆ, ਉਹ ਮੁਸਲਿਮ ਭਾਈਚਾਰੇ ਨੇ ਕਰਾਇਆ ਸੀਗਾ ਔਰ ਉਹ ਮੁਸਲਿਮ ਭਾਈਚਾਰੇ ਨੇ ਉੱਥੇ ਹਿੰਦੂ, ਸਿੱਖ, ਮੁਸਲਮਾਨ ਸਾਰੇ, ਕ੍ਰਿਸਚਨ ਸਾਰੇ ਭਾਈਚਾਰੇ ਉੱਥੇ ਇਕੱਠੇ ਕੀਤੇ। ਬਹੁਤ ਵਧੀਆ ਫੰਕਸ਼ਨ ਸੀਗਾ। ਇਹੋ ਜਿਹੇ ਸੁਨੇਹੇ ਸਾਰਿਆਂ ਨੂੰ ਮਿਲ ਕੇ ਦੇਣੇ ਚਾਹੀਦੇ ਆ, ਨਾ ਕਿ ਇੱਦਾਂ ਦੇ ਕੰਮ ਕਰਕੇ ਆਪਾਂ ਨੂੰ ਇੱਕ ਦੂਜੇ ਨੂੰ ਵੰਗਾਰ ਕੇ ਇੱਕ ਕਰਨਾ ਚਾਹੀਦਾ ਵਾ।
ਸੋ ਬਿਲਕੁਲ ਨਾਲ ਰਹਿੰਦੇ ਹੋ ਅਮਿਤ ਦੇ ਹਮੇਸ਼ਾ ਬਾਂਹ ਬਣ ਕੇ ਸੱਜੀ। ਅੱਜ ਦੀ ਘਟਨਾ ਬਾਰੇ ਤੋਲਬ ਤੁਸੀਂ?
ਅੱਜ ਦੀ ਘਟਨਾ ਬਹੁਤ ਸ਼ਰਮਨਾਕ ਹੈ ਜੀ। ਉਸ ਬੰਦੇ ਨੂੰ ਰੱਤੀ ਭਰ ਵੀ ਸ਼ਰਮ ਨਹੀਂ ਹੈ। ਔਰ ਮੈਂ ਤੁਹਾਡੇ ਥਰੂ ਇੱਕ ਮੈਸੇਜ ਲਾਣਾ ਚਾਹੁੰਦਾ, ਤੁਸੀਂ ਵੀ ਚੌਥਾ ਸਤੰਭ ਹੋ, ਤੁਹਾਨੂੰ ਵੀ, ਤੁਸੀਂ ਵੀ ਵਰਿਸ਼ਠ ਪੱਤਰਕਾਰ ਹੋ, ਤੁਹਾਨੂੰ ਵੀ ਪਤਾ ਅਗਰ ਇਹ ਚੀਜ਼ ਕਿਸੇ ਹੋਰ ਧਰਮ ਨਾਲ ਹੋਈ ਹੁੰਦੀ ਤਾਂ ਇੱਥੇ ਦੰਗੇ ਤੋਂ ਥੱਲੇ ਦਾ ਕੋਈ ਇੱਦਾਂ ਦਾ ਪ੍ਰੋਗਰਾਮ ਨਾ ਹੁੰਦਾ, ਇੱਥੇ ਦੰਗੇ ਹੁੰਦੇ ਜਾਂ ਇੱਥੇ ਬਹੁਤ ਕੋਈ ਬੜੀ ਵਾਰਦਾਤ ਹੋ ਜਾਂਦੀ। ਪਰ ਹਿੰਦੂ ਧਰਮ ਸਾਡੇ, ਮੈਂ ਇੱਕ ਮੈਸੇਜ ਲਾਣਾ ਚਾਹੁੰਦਾ ਕਿ ਸਾਡੇ ਬੜੇ ਬਜ਼ੁਰਗ ਸਾਨੂੰ ਕੀ ਸਿੱਖ ਦੇ ਰਹੇ ਹੈ ਵੀ ਸਾਡੇ ਧਰਮ ਲਈ ਅਗਰ ਕੋਈ ਗਲਤ ਕਰੇ ਤੇ ਅਸੀਂ ਉਹਨੂੰ ਮਾਫ ਕਰ ਦਿੰਦੇ ਹਾਂ। ਇਸ ਚੀਜ਼ ਨੂੰ ਬਿਲਕੁਲ ਰੋਕਣਾ ਚਾਹੀਦਾ ਔਰ ਜਿੱਥੇ ਸਾਡੇ ਧਰਮ ਦੀ ਬੇਅਦਬੀ ਹੁੰਦੀ ਹੈ ਉੱਥੇ ਸਜ਼ਾ ਹੀ ਇੱਕ ਸਜ਼ਾ ਹੀ ਮਿਲਣੀ ਚਾਹੀਦੀ ਹੈ, ਉਸ ਤੋਂ ਇਲਾਵਾ ਕੋਈ ਵੀ ਵਿਕਲਪ ਨਹੀਂ ਹੋਣਾ ਚਾਹੀਦਾ ਇਸ ਤੋਂ ਇਲਾਵਾ।
ਬਿਲਕੁਲ ਕੁਝ ਕਹਿਣਾ ਚਾਹ ਰਹੇ ਹੋ? ਕਾਫੀ ਦੇਰ ਤੋਂ ਮੈਂ ਤੁਹਾਨੂੰ ਦੇਖ ਰਿਹਾ, ਕੀ ਕਹਿਣਾ ਕੀ ਕਹਿਣਾ ਚਾਹੁੰਦੇ?
ਜੀ ਜੀ ਬਿਲਕੁਲ। ਪਹਿਲਾਂ ਤੇ ਧੰਨਵਾਦ ਹੈ ਸਾਡੇ ਚੌਥੇ ਸਤੰਭ ਦਾ, ਮੀਡੀਆ ਦਾ, ਜਿਹੜੇ ਇੱਥੇ ਨੇ ਰਾਤ ਨੂੰ ਵੀ ਇੱਥੇ ਪਹੁੰਚੇ ਹੋਏ ਸਾਡੀ ਆਵਾਜ਼ ਬਣ ਕੇ। ਤੇ ਬਿਲਕੁਲ ਜਿੱਦਾਂ ਸਾਡੇ ਰਾਸ਼ਟਰੀ ਪ੍ਰਚਾਰਕ ਜੀ ਕਹਿੰਦੇ ਹੁੰਦੇ ਆ, ਅਸੀਂ ਬੰਦੇ ਮਾਰਨ 'ਚ ਯਕੀਨ ਨਹੀਂ ਰੱਖਦੇ, ਅਸੀਂ ਬੰਦੇ ਅੰਦਰਲੀ ਨਫ਼ਰਤ ਮਾਰਨ 'ਚ ਯਕੀਨ ਰੱਖਦੇ ਆ।
ਜੀ
ਅੱਜ ਜਿਹੜੇ ਇੱਥੇ ਲੋਕ ਨਫ਼ਰਤ ਲੈ ਕੇ ਆਏ ਸੀਗੇ, ਅਸੀਂ ਉਹਨਾਂ ਦੀ ਅੰਦਰਲੀ ਨਫ਼ਰਤ ਮਾਰਨ ਦਾ ਪੂਰਾ ਯਤਨ ਕੀਤਾ ਹੈ, ਪਰ ਫਿਰ ਵੀ ਉਹ ਲੋਕਾਂ ਦੀ ਜੋ ਮਾਨਸਿਕਤਾ ਸੀਗੀ ਉਹ ਇੰਨੀ ਸੀਗੀ, ਉਹ ਇੱਥੇ ਆ ਕੇ ਫਿਰ ਸਾਨੂੰ ਮੰਗਾ ਰਹੇ ਸੀਗੇ ਵੀ ਤੁਹਾਡੀ ਔਕਾਤ ਕੀ ਹੈ, ਆਪਾਂ ਜਾਣਦੇ ਤੁਹਾਨੂੰ, ਤੁਸੀਂ ਕੀ ਕਰ ਲੋਗੇ।
ਜੀ
ਜਦੋਂ ਉਹਨਾਂ 'ਤੇ ਐਫ I R ਦਰਜ ਹੋ ਗਈ ਹੈ, ਫਿਰ ਉਹ ਪੈਰੀ ਪੈਣ ਲੱਗੇ ਸਾਡੇ ਸਾਰਿਆਂ ਦੇ ਕਿ ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ।
ਜੀ
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਮਾਫੀ ਹੈ ਉਹ ਗਲਤੀ ਦੀ ਹੁੰਦੀ, ਉਹ ਜਿਹੜੀ ਗਲਤੀ ਹੈ ਨਾ, ਜਿਹੜੀ ਮਾਫੀ ਉਹ ਗਲਤੀ ਦੀ ਹੁੰਦੀ ਹੈ। ਜਿਹੜੀ ਜਾਣਬੁੱਝ ਕੇ ਅਪਰਾਧ ਕੀਤਾ ਜਾਂਦਾ ਉਹਦੀ ਕੋਈ ਮਾਫੀ ਨਹੀਂ ਹੁੰਦੀ। ਇਹ ਇੱਕ ਅਪਰਾਧ ਸੀਗਾ, ਇਹ ਕੋਈ ਗਲਤੀ ਨਹੀਂ ਸੀਗੀ, ਇਹ ਬਿਲਕੁਲ ਮਿੱਥ ਕੇ ਅਪਰਾਧ ਕੀਤਾ ਗਿਆ ਸੀਗਾ ਤੇ ਜਿਹਦੀ ਮਾਫੀ ਕਦੀ ਬਣ ਹੀ ਨਹੀਂ ਸਕਦੀ, ਕਿਉਂਕਿ ਅਸੀਂ ਸਨਾਤਨੀ ਹੈ।
ਜੀ
ਫਿਰ ਵੀ ਸਾਡਾ ਦਿਲ ਬਹੁਤ ਵੱਡਾ, ਅਸੀਂ ਕਹਿੰਦੇ ਹਾਂ ਕਿ ਚਲੋ ਮਾਫ ਕਰ ਦਿੱਤਾ ਜਾਵੇ ਇਹਨਾਂ ਨੂੰ, ਪਰ ਕਦੋਂ ਤੱਕ ਅਸੀਂ ਮਾਫੀ ਦਿੰਦੇ ਰਵਾਂਗੇ?
ਜੀ
ਕਦੀ ਸਾਡੇ ਮੰਦਰਾਂ ਦੀ ਆਰਤੀਆਂ ਰੋਕੀ ਜਾਂਦੀਆਂ, ਕਦੀ ਸਾਡੇ ਮੰਦਰ ਤੋੜੇ ਜਾਂਦੇ ਆ, ਕਦੀ ਸਾਡੇ ਸ਼ਿਵਲਿੰਗ ਖੰਡਿਤ ਕੀਤੇ ਜਾਂਦੇ ਆ। ਅਸੀਂ ਕਦੋਂ ਤੱਕ ਇਹ ਬਰਦਾਸ਼ਤ ਕਰਦੇ ਰਵਾਂਗੇ ਇਹ ਸਭ ਚੀਜ਼ਾਂ ਨੂੰ?
ਜੀ।
ਤੋ ਜਿਹੜੇ ਸਾਡੇ ਐਸ ਐਚ ਓ ਸਾਹਿਬ ਬੈਠੇ, ਉਹਨਾਂ ਨੇ ਬੜਾ ਵਧੀਆ ਰਿਸਪੌਂਸ ਦਿੱਤਾ ਹੈ। ਅਸੀਂ ਉਹਨਾਂ ਕੋਲ ਬੇਨਤੀ ਲੈ ਕੇ ਆਏ ਸੀਗੇ, ਸਾਡੀ ਬੇਨਤੀ 'ਤੇ ਉਹਨਾਂ ਨੇ ਕਾਰਵਾਈ ਕੀਤੀ ਹੈ। ਪਹਿਲੀ ਵਾਰ ਹੋਇਆ ਕਿ ਇੰਨੀ ਛੇਤੀ ਸਾਡੀ ਕਾਰਵਾਈ ਹੋ ਗਈ, ਨਹੀਂ ਤਾਂ ਜਦੋਂ ਜਦੋਂ ਵੀ ਸਾਡੇ ਕੁਛ ਇੱਦਾਂ ਦਾ ਮੁੱਦਾ ਹੁੰਦਾ ਹੈ, ਸਾਨੂੰ ਆਪਣੇ ਰਾਸ਼ਟਰੀ ਪ੍ਰਚਾਰਕ ਜੀ ਦੇ ਅਧਿਅਕਸ਼ਤਾ ਦੇ ਵਿੱਚ ਹੀ ਸਾਨੂੰ ਆ ਕੇ ਪ੍ਰੋਟੈਸਟ ਕਰਨਾ ਪੈਂਦਾ ਹੈ ਅਤੇ ਸਾਨੂੰ ਆਪਣੇ ਉੱਪਰ ਹੀ ਪਰਚੇ ਲਿਖਣੇ ਪੈਂਦੇ ਹੈ।
ਸੋ ਬਿਲਕੁਲ ਤੁਹਾਡੀ ਇੱਕ ਬਹੁਤ ਵਧੀਆ ਗੱਲ ਹੈ, ਕਿਸੇ ਦੇ ਦਿਲ ਦੇ ਵਿੱਚ ਬੈਠੀ ਨਫ਼ਰਤ ਨੂੰ ਮਾਰਨਾ ਚਾਹੀਦਾ, ਬੰਦਾ ਮਾਰੇ ਤੇ ਕੁਝ ਨਹੀਂ ਹੁੰਦਾ। ਸੋ ਕਾਰਵਾਈ ਹੋ ਚੁੱਕੀ ਹੈ, ਐਫ ਆਈ ਆਰ ਥੋੜ੍ਹੀ ਦੇਰ ਤੱਕ ਇਹਨਾਂ ਨੂੰ ਮਿਲ ਜਾਏਗੀ। ਅਸੀਂ ਵੀ ਇਹੀ ਕਹਿਣਾ ਚਾਹਾਂਗੇ, ਨਫ਼ਰਤ ਮਾਰੋ, ਇੱਕ ਸਮਾਜ ਹੋ ਕੇ ਰਹੋ, ਇੱਕ ਇਕਜੁੱਟਤਾ ਦਾ ਪ੍ਰਮਾਣ ਦਿਓ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਇਕਜੁੱਟਤਾ ਦਾ ਪ੍ਰਮਾਣ ਦਿੰਦੇ ਤਾਂ ਤੁਹਾਨੂੰ ਵੀ ਇਕਜੁੱਟਤਾ ਦਾ ਪ੍ਰਮਾਣ ਦੇਣਾ ਚਾਹੀਦਾ। ਨਵੀਂ ਅਪਡੇਟ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ ਮਨੋਜ ਦਾ।
ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ,
ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।